ਕਿਉਂਕਿ ਮੈਚ ਵੱਡਾ ਹੈ ਬਾਅਦ ਵਿੱਚ ਕਿਸੇ ਨੰਬਰ ਦਾ ਰੌਲਾ ਨਾ ਪੈ ਜਾਵੇ ਇਨੇਕ ਬਾਬਾ ਮੋਟਰਸਾਈਕਲ ਬਖਸ਼ੀਸ਼ ਪੱਤਰ ਦਾ 21000 ਦੇਣਾ ਸੁਖੀ ਬੈਂਸ ਵੱਲੋਂ ਤੇ 5100 ਸੁਖੇ ਚੱਕਾਂ ਵਾਲੇ ਵੱਲੋਂ ਦਿੱਤਾ ਜਾਵੇਗਾ ਅਮਨ ਫਾਈਨਲ ਮੈਚ ਬਹੁਤ ਵੱਡਾ ਦੋਵੇਂ ਟੀਮਾਂ ਦੇ ਖਿਡਾਰੀ ਨੇ ਇੱਕ ਨਵੀਂ ਗੱਲ ਕਰੀਏ ਵੀ ਆਪਾਂ ਉਮਰ ਪੁੱਛ ਲਈਏ ਕੱਲੇ ਕੱਲੇ ਖਿਡਾਰੀ ਨੂੰ ਡੇਢ ਮਿੰਟ ਲੱਗਣਾ ਸੋ ਇਸ ਕਰਕੇ ਆਪਾਂ ਇੱਕ ਵੱਖਰਤਾ ਪੇਸ਼ ਕਰਦੀ ਅੱਜ ਸੈਦੋਵਾਲ ਦੇ ਮੇਲੇ ਦੇ ਵਿੱਚ ਲੈ ਵੀ ਬੁੱਗਾ ਤੇਰੀ ਉਮਰ ਕਿੰਨੀ ਦੱਸ ਵੀ ਨੌਜਵਾਨਾ ਹਾਂਜੀ 32 ਸਾਲ ਹੋ ਗਈ ਜੀ ਬੁੱਗਾ 32 ਸਾਲ ਦਾ ਹੈ ਦੱਸ ਵੀ ਨੌਜਵਾਨਾ ਨੱਕਿਆ ਤੇਰੀ ਉਮਰ ਕਿੰਨੀ ਹੈ ਵੀ ਨਗੋਰੇ ਵਾਲਿਆ 21 ਸਾਲ 21 ਸਾਲ ਐ ਵੀ ਪਹਿਲਵਾਨ ਤੂੰ 10ਵੀਂ ਨੌਜਵਾਨ 20 ਸਾਲ ਤਾੜੀਆਂ ਮਾਰੋ ਜੀ ਇਹਨਾਂ ਖਿਡਾਰੀਆਂ ਦੇ ਵਾਸਤੇ ਲੈ ਵੀ ਟੱਬੇ ਵਾਲਿਆ ਆਜੋ عمر ਦਾਸਤੇ ਵੱਖਰੀ ਗੱਲ ਕਰੀਏ ਇਸ ਮੈਦਾਨ ਦੇ ਵਿੱਚ 30 ਸਾਲ ਜੀ 30 ਸਾਲ 30 ਸਾਲ ਇਹ ਬੰਟੀ ਐ ਟੱਬੇ ਵਾਲਾ 30 ਸਾਲ ਦਾ ਤਾੜੀਆਂ ਮਾਰੋ ਵੀ ਜ਼ੋਰਦਾਰ ਲੈ ਵੀ ਸ਼ੀਲੂ ਆਜ ਘਰਾਉ ਇਲੂ ਇਲੂ ਇਹਦੀ ਉਮਰ ਪੁੱਛਦੇ ਕਿੰਨੀ ਐ 21 ਸਾਲ ਇਹ 21 ਸਾਲ ਦਾ ਇਹਦੇ ਲਈ ਤਾੜੀਆਂ ਮਾਰੋ ਜੀ ਜ਼ੋਰਦਾਰ ਆ ਵੀ ਜੀਤਾ ਕਿਧਰੇ ਪਾਸੇ ਜੀਤਾ ਤਲਵੰਡੀ ਵਾਲਾ 29 ਸਾਲ ਭਾਈ 29 ਸਾਲ 29 ਸਾਲ ਇਹ 29 ਸਾਲਾਂ ਦਾ ਜੀਤਾ ਤਲਵੰਡੀ ਵਾਲਾ ਨੌਜਵਾਨ ਲੈ ਵੀ ਆ ਵੀ ਲਵਲੀ ਇਧਰੇ ਪਾਸੇ ਗਿੰਨੀ ਤੇ ਲਵਲੀ 24 ਸਾਲੀ ਤੇਰੀ ਕਿੰਨੀ ਕਿੰਨੀ ਉਮਰ ਹੈ 24 ਸਾਲੀ ਇਹ ਮਹਿਮਦ ਵਾਲੀਏ ਨੌਜਵਾਨ ਨੇ ਸੋ 24 ਸਾਲ ਉਮਰ ਇਹਨਾਂ ਦੋਨੇ ਨੌਜਵਾਨਾਂ ਦੀ ਹੈ ਉਧਰ ਦੇ ਪਾਸੇ ਅਮਨ ਲੋਪੋ ਜੀ ਪੁੱਛੇਗਾ ਲੈ ਵੀ ਸੁਣ ਸਿਆ ਦਸਵੀਂ ਨੌਜਵਾਨਾ ਗੁਲਜਾਰੀ ਦਸਵੀਂ ਤੇਰੀ ਉਮਰ 24 ਸਾਲ ਏ ਮੁੰਡਾ 26 ਸਾਲਾਂ ਦਾ ਹੈ ਲੰਮੜ ਤੂੰ ਵੀ ਦੱਸ ਦੇ ਵੀ ਨੌਜਵਾਨਾ 31 ਸਾਲ ਜੀ ਇਹ 31 ਸਾਲਾਂ ਦਾ ਅਮਨ ਇੱਧਰ ਸ਼ੁਰੂ ਕਰ ਦੇ ਵੀ ਨੌਜਵਾਨਾ ਪਲੇਅਰਾਂ ਲਈ ਪਾਣੀ ਪੋਈਦਾ ਕਰ ਦਿੱਤਾ ਜਾਵੇ ਲੈ ਵੀ ਬਾਹੂ ਬਲੇ ਕਿੰਨੀ ਉਮਰ ਹੈ ਤੇਰੀ 31 ਸਾਲ 31 ਸਾਲਾਂ ਦਾ ਲੈ ਵੀ ਰਸੂਰਪੁਰੀਆ ਤੇਰੀ ਉਮਰ ਕਿੰਨੀ ਹੈ 31 ਸਾਲ 31 ਸਾਲ ਲੈ ਵੀ ਮੁੰਡਾ ਤੇਰੀ ਉਮਰ ਭਿੰਡਰਾ ਵਾਲਿਆ ਕਿੰਨੀ ਹੈ ਭਾਈ ਸਾਹਿਬ 22 ਸਾਲ ਹਾਂ ਵੀ ਸੁਖਿਆ ਤੇਰੀ ਉਮਰ ਕਿੰਨੀ ਹੈ 31 ਸਾਲ ਭਾਈ ਚਿਤਪਾਲ ਤੇਰੀ ਕਿੰਨੀ ਹੋ ਗਈ 25 ਬਾਈ ਲੱਡਾ ਬਾਬਾ ਜੀ ਤੁਹਾਡੀ ਕਿੰਨੀ ਉਮਰ ਹੈ 33 ਸਾਲ ਲੈ ਵੀ ਕਹਿੰਦੇ ਤੇਰੀ ਉਮਰ ਕਿੰਨੀ ਹੈ 27 ਸਾਲ 27 ਸਾਲ ਲੈ ਵੀ ਥੋਪੀਏ ਵਾਲਾ ਤੂੰ ਵੀ ਦੱਸ ਦੇ ਤੇਰੀ ਉਮਰ ਕਿੰਨੀ ਹੈ ਸਤਿਕਾਰ ਨਾਲ 23 ਸਾਲ ਹੈਰੀ ਧਲੇਤੇ ਵਾਲੇ ਦੀ ਉਮਰ 21 ਸਾਲ ਬਾਈ 21 ਸਾਲ ਦੀ ਉਮਰ ਹੈ ਲੈ ਵੀ ਭਿੰਡਰਾ ਵਾਲਿਆ ਤੇਰੀ ਉਮਰ ਕਿੰਨੀ ਹੈ 33 ਸਾਲ ਲੈ ਵੀ ਸਮੀ ਤੇਰੀ ਉਮਰ ਕਿੰਨੀ ਹੈ 24 ਸਾਲ ਲੇ ਵੀ ਯੋ ਤੇਰੀ ਉਮਰ ਕਿੰਨੀ ਹੈ 30 ਸਾਲ 30 ਸਾਲ ਸਾਨੂੰ ਦੱਸਣਾ ਨਹੀਂ ਪੈਂਦਾ ਇਹ ਕਾਸ਼ੀਪੁਰਿਆ ਫਿਰ ਪੁੱਛਣ ਦਾ ਫੈਸਲਾ ਇਹ ਕਾਸ਼ੀਪੁਰਿਆ ਰਹਿ ਗਿਆ ਅਮਨ ਕਾਸ਼ੀਪੁਰਿਆ ਨੂੰ ਪੁੱਛਦੇ ਆ ਵੀ ਦੀਪਕ ਹਾਂ ਦੀਪਕ ਕਾਸ਼ੀਪੁਰਿਆ